ਹਾਂਜੀ ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਹਾਲਾਤ ਜਿਹੜੇ ਤੁਸੀਂ ਘੱਗਰ ਦਰਿਆ ਦੇ ਦੇਖ ਰਹੇ ਹੋ?
ਵੇਖੋ ਜੀ, ਸਾਰੇ ਪੰਜਾਬ ਦੇ ਅੰਦਰ ਬਹੁਤ ਮਾੜੇ ਹਾਲਾਤ ਹੋਏ ਪਏ ਨੇ। ਬਾਰਿਸ਼ਾਂ ਨੇ, ਮੀਂਹ ਨੇ, ਪਾਣੀ ਨੇ ਬੁਰਾ ਹਾਲ ਕੀਤਾ ਹੋਇਆ। ਤੇ ਪਹਿਲਾਂ ਜੇ ਆਪਣਾ ਏਰੀਆ ਇੱਧਰਲਾ ਜਿਹੜਾ ਇਹਦਾ ਕੁਝ ਬਚਾਅ ਸੀ, ਲੱਗਦਾ ਵੀ ਪਾਣੀ ਘੱਟ ਇੱਧਰ ਇਸ ਬੰਨੇ ਘੱਟ ਆਇਆ ਸੀ, ਛੱਡਿਆ ਘੱਟ ਗਿਆ ਇਸ ਸਰਕਾਰ ਵੱਲੋਂ ਜਾਂ ਤਾਂ ਹੁਣ ਤਾਂ ਇਸ ਬੰਨੇ ਵੀ ਆ ਤੁਸੀਂ ਦੇਖੋ ਪਿੱਛੇ ਨੂੰ ਤੋੜ ਪਾਣੀ ਪਾਣੀ ਚਮਕਦਾ ਪਿਆ। ਕਿਤੇ ਸਰਕਾਰ ਨਹੀਂ ਚਮਕਦੀ, ਪ੍ਰਸ਼ਾਸਨ ਨਹੀਂ ਚਮਕਦਾ, ਕੱਲਾ ਪਾਣੀ ਚਮਕਣ ਡਿਆ ਚਾਰ ਚੁਫੇਰੇ। ਇੱਥੇ ਉਹ ਆਣ ਕੇ ਇਹ ਪਤਾ ਲੱਗਿਆ ਕਿ ਕੋਈ ਅਧਿਕਾਰੀ ਪਹੁੰਚਿਆ ਨਹੀਂ ਇੱਥੇ। ਨਗਰ ਵਾਲਿਆਂ ਨੇ, ਨੇੜੇ ਵਾਲਿਆਂ ਨੇ ਇਕੱਠਿਆਂ ਹੋ ਕੇ ਬੋਰੇ ਵਗੈਰਾ ਦਾ ਇੰਤਜ਼ਾਮ ਕਰਕੇ ਉਹ ਆਪ ਭਰ ਕੇ ਲਾਉਣ ਡਏ ਆ। ਯਾਰ ਪ੍ਰਸ਼ਾਸਨ ਕਿੱਥੇ ਆ, ਸਰਕਾਰ ਕਿੱਥੇ ਆ, ਉਹਨਾਂ ਦੀਆਂ ਜ਼ਿੰਮੇਵਾਰੀਆਂ ਕੀ ਨੇ? ਕੋਈ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਿਹਾ। ਜਦੋਂ ਲੋਕ ਡੁੱਬ ਜਾਣਗੇ ਫੇਰ ਫੇਰ ਆਉਂਦੇ ਆ ਭੱਜ ਕੇ, ਉਹ ਫੇਰ ਆਣ ਕੇ ਵੇਖਦੇ ਨੇ ਪਜਾਮੇ ਟੁੰਗੇ, ਮਾੜਾ ਮੋਟਾ ਪਾਣੀ 'ਚ ਖੜੇ, ਫੋਟੋ ਖਿਚਾਈ, ਚੱਲ ਜੀ। ਇਹ ਗਲਤ ਗੱਲ ਹੈ, ਸਰਕਾਰਾਂ ਨੂੰ ਪਹਿਲਾਂ ਜਾਗਣਾ ਚਾਹੀਦਾ। ਜੇ ਸਰਕਾਰ ਪਹਿਲਾਂ ਖੁੰਝ ਗਈ ਏ, ਇਹ ਜਿਹੜੀਆਂ ਨਦੀਆਂ ਨਾਲਿਆਂ ਦੀਆਂ ਸਫਾਈਆਂ ਹੋਣੀਆਂ ਤੋਂ ਰਹਿ ਗਏ, ਹੁਣ ਤਾਂ ਆਪਣੇ ਵੀ ਇਹਨਾਂ ਦੇ ਬੋਲ ਰਹੇ ਆ। ਜੇਕਰ ਉਹਨਾਂ ਤੋਂ ਰਹਿ ਗਏ ਨੇ, ਹੁਣ ਤਾਂ ਮੌਕੇ ਤੇ ਆ ਕੇ ਕੋਈ ਇੰਤਜ਼ਾਮ ਜਿੰਨਾ ਕੁ ਹੋ ਸਕਦਾ ਉਹ ਕਰਨ। ਕੇਵਲ ਫੋਟੋਆਂ ਖਿਚਾ ਕੇ ਤੁਰ ਜਾਣਾ ਯਾਰ, ਇਹ ਪਬਲਿਕ ਦੀ ਕੋਈ ਜ਼ਿੰਮੇਵਾਰੀ ਵਾਲੀ ਗੱਲ ਸਾਨੂੰ ਲੱਗਦੀ ਨਹੀਂ।
ਤੁਸੀਂ ਕਹਿੰਦੇ ਸਰਕਾਰ ਨਜ਼ਰ ਨਹੀਂ ਆਉਂਦੀ, ਸਰਕਾਰ ਦੇ ਮੰਤਰੀ ਤਾਂ ਖੁਦ ਥੈਲੇ ਚੱਕ ਕੇ ਲੱਗੇ ਹੋਏ ਬੰਨ੍ਹਣ ਬੰਨਣ।
ਉਹ ਯਾਰ ਉਹ ਫੋਟੋ ਤੱਕ ਨੇ, ਉਹ ਫੋਟੋ ਤੱਕ ਸੀਮਿਤ ਆ। ਫੋਟੋ ਖਿੱਚੀ ਐ ਕਰੋ, ਜਿੱਥੇ ਕਿਤੇ ਮੰਤਰੀ ਲੱਗੇ ਹੋਏ ਨੇ, ਚੱਲ ਆਪਾਂ ਚੱਲਦੇ ਆ, ਆਪਾਂ ਚੱਲ ਕੇ ਜਾ ਕੇ ਵੇਖਦੇ ਆ ਵੀ ਮੰਤਰੀ ਕਿੰਨਾ ਕੁ ਚਿਰ ਉਹ ਥੈਲੇ ਭਰਦੇ ਨੇ, ਥੈਲੇ ਢੋਂਦੇ ਨੇ, ਥੈਲੇ ਲਾਉਂਦੇ ਨੇ, ਆਪਾਂ ਦੇਖਦੇ ਆ ਜਾ ਕੇ। ਕੱਖ ਨਹੀਂ ਹੈਗਾ, ਇੱਕ ਫੋਟੋ ਖਿਚਾਉਂਦੇ ਨੇ, ਫੋਟੋ ਖਿਚਾ ਕੇ ਟੁਰ ਜਾਂਦੇ ਨੇ। ਇੱਕ ਮੈਂ ਹੋਰ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਆ, ਤੁਸੀਂ ਵੇਖੀ ਹੋਣੀ ਹੈ ਵੀਡੀਓ ਵਾਇਰਲ ਹੋ ਰਹੀ ਹੈ, ਤਿੰਨ ਚਾਰ ਮੰਤਰੀ ਉੱਥੇ ਬੈਠੇ ਨੇ ਜਿੱਧਰ ਏਰੀਏ 'ਚ ਉੱਪਰਲੇ 'ਚ ਪਾਣੀ ਆਇਆ ਹੋਇਆ, ਉਹਦੇ ਵਿੱਚ ਕਿਸ਼ਤੀ ਜਿਹਦੇ ਵਿੱਚ ਤੋਂ ਫਿਲਮਾਂ ਕਿੱਥੋਂ ਦੀਆਂ ਲੈ ਰਹੇ ਨੇ, ਕਦੀ ਗੋਆ ਦੀਆਂ, ਕਦੀ ਕੁਛ ਆਦੇ, ਰੋਹੋ ਜਿਹਾ ਮਾਹੌਲ ਬਣਿਆ। ਲੈ ਦੱਸੋ, ਲੋਕ ਡੁੱਬ ਰਹੇ ਨੇ।
ਤੁਹਾਡਾ ਕੀ ਮਤਲਬ ਵੀ ਇਹ ਡਰਾਮਾ ਤੁਹਾਡਾ ਕੀ ਕੀ
ਹੈ ਡਰਾਮੇ ਤੋਂ ਵੱਧ ਹੋ ਰਿਹਾ, ਡਰਾਮੇ ਤੋਂ ਵੀ ਵੱਧ ਹੋ ਰਿਹਾ ਹੈ। ਡਰਾਮਾ ਵੀ ਛੋਟਾ ਜਿਹਾ ਹੁੰਦਾ ਤੇ ਡਰਾਮੇ ਤੋਂ ਵੀ ਵੱਧ ਕਰ ਰਹੇ ਨੇ ਵੀ ਫਿਲਮਾਂ ਲੈ ਰਹੇ ਨੇ, ਗੋਆ 'ਚ ਫਿਰ ਰਿਹਾ ਹੈ ਜੀ, ਐ ਲੱਗ ਰਿਹਾ। ਦੱਸੋ ਉਹ ਕਿਵੇਂ ਦੇ ਚਿੜੀਆਂ ਦੀ ਮੌਤ, ਗਵਾਰਾਂ ਦਾ ਹਾਸਾ।
ਮੁੱਖ ਮੰਤਰੀ ਨੇ ਆਪਣਾ ਜਹਾਜ਼ ਦਿੱਤਾ ਜੀ, ਹੋਰ ਕੀ ਕਰਨਾ?
ਜਹਾਜ਼ ਨੂੰ ਚੱਟਣਾ ਹੈ ਜੀ, ਜਹਾਜ਼ ਦੇ ਵਿੱਚ ਕੀ ਹੈ? ਇੱਕ ਗੇੜਾ ਖਰ ਡੂਢ ਗੇੜਾ ਲੱਗਿਆ ਜਹਾਜ਼ ਦਾ, ਜਿੱਥੋਂ ਤੱਕ ਮਾੜਾ ਮੋਟਾ ਗਿਆ ਉਹਦੇ ਵਿੱਚ ਹੀ ਕੱਖ ਨਹੀਂ ਹੈਗਾ। ਵੀਰੇ ਜਹਾਜ਼ ਦੀ ਲੋੜ ਨਹੀਂ, ਲੋਕਾਂ ਨੂੰ ਪੇਟ ਭਰਨ ਵਾਸਤੇ ਉੱਥੇ ਮੌਕੇ ਤੇ ਅਨਾਜ ਦੀ ਲੋੜ ਹੈ, ਆਟੇ ਦੀ ਲੋੜ ਹੈ, ਦਾਲਾਂ ਦੀ ਲੋੜ ਹੈ, ਦੁੱਧ ਦੀ ਲੋੜ ਹੈ, ਉਹ ਚੀਜ਼ਾਂ ਪਹੁੰਚਾਵੇ ਸਰਕਾਰ, ਉਸ ਪਾਸੇ ਕਿਤੇ ਦਿਖਦੀ ਨਹੀਂ।
ਉਹ ਤਾਂ ਜਿਹੜੇ ਸੋ ਜਿਹੜੇ ਲੋਕ ਜਾ ਰਹੇ, ਸੇਵਾਦਾਰ ਜਾ ਰਹੇ ਨੇ ਰਾਸ਼ਨ ਲੈ ਕੇ, ਉਹਨਾਂ ਨੂੰ ਵੀ ਰੋਕੀ ਜਾ ਰਹੇ ਨੇ, ਉਹਨਾਂ ਦਾ ਕੀ ਕਹਿਣਾ?
ਉਹ ਬਹੁਤ ਵੱਡੀ ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਜਦੋਂ ਕਿਸੇ ਮੰਤਰੀ ਨੇ ਲੰਘਣਾ, ਜਿੰਨੀਆਂ ਟਰਾਲੀਆਂ ਟਰੈਕਟਰ ਪਬਲਿਕ ਜਾ ਰਹੀ ਹੈ ਲੋਕਾਂ ਦੀ ਸੇਵਾ ਕਰਨ ਵਾਸਤੇ, ਉਹਨਾਂ ਨੂੰ ਰੋਕ ਦਿੰਦੇ ਨਾ ਜੀ ਮੰਤਰੀ ਨੂੰ ਲੰਘ ਲੈਣ ਦਿਓ। ਕਿਉਂ ਮੰਤਰੀ ਨੂੰ ਕਿਉਂ ਲੰਘ ਲੈਣ ਦਿਓ? ਲੋਕਾਂ ਦੀ ਸੇਵਾ ਕਰਨਾ, ਪਬਲਿਕ ਜੋ ਵੀ ਜਾਵੇ। ਨਹੀਂ ਗਲਤ।
ਜਥੇਦਾਰ ਜੀ, ਇਹ ਜਿਹੜੇ ਹਾਲਾਤ ਆ, ਸਾਰਿਆਂ ਨੂੰ ਪਤਾ ਕਿ ਪੰਜਾਬ ਅੱਜ ਪੂਰੇ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਅਲਰਟ ਹੋ ਚੁੱਕਿਆ ਵੀ ਹਾਲਾਤਾਂ ਤੋਂ ਬਹੁਤ ਮਾੜੇ ਹਾਲਾਤ ਨੇ, ਪਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਰਕਾਰ ਨੂੰ ਇਸ ਸੰਬੰਧੀ ਕਿਉਂ ਨਹੀਂ ਘੇਰਿਆ ਜਾ ਰਿਹਾ?
ਅਸੀਂ ਵੇਖੋ, ਸਾਡੀ ਪਰਸੋਂ ਮੀਟਿੰਗ ਹੋਈ ਹੈ, ਸਰਕਾਰ ਨੂੰ ਡਟ ਕੇ ਉਹਦੇ ਵਿੱਚ ਘੇਰਿਆ ਵੀ ਸਰਕਾਰ ਹੈ ਕਿੱਥੇ ਆ, ਸਰਕਾਰ ਨਜ਼ਰ ਕਿਉਂ ਨਹੀਂ ਆਉਂਦੀ? ਇਹ ਜ਼ਿੰਮੇਵਾਰੀਆਂ ਸਰਕਾਰਾਂ ਦੀਆਂ ਬਣਦੀਆਂ ਨੇ ਲੋਕਾਂ ਦੀ ਹਿਫਾਜ਼ਤ ਕਰਨਾ। ਮੈਂ ਕਈ ਵਾਰ ਇਹ ਗੱਲ ਕਹਿੰਦਾ ਕਿ ਸਰਕਾਰ ਮਾਈ ਬਾਪ ਆ ਪਬਲਿਕ ਦੀ। ਜਦੋਂ ਵੋਟਾਂ ਲੈਂਦੇ ਨੇ ਉਦੋਂ ਹਰ ਵਾਅਦਾ ਕਰਦੇ ਨੇ। ਅੱਜ ਕਿੱਥੇ ਚਲੇ ਗਏ ਸਰਕਾਰ ਜਿਹੜੀ ਅੱਜ ਕਿਤੇ ਨਜ਼ਰ ਹੀ ਨਹੀਂ ਆਉਂਦੀ? ਅੱਜ ਫੋਟੋਆਂ ਤੋਂ ਬਗੈਰ ਤੁਸੀਂ ਦੱਸ ਦਿਓ ਕਿਤੇ ਪ੍ਰੈਸ ਵਾਲੇ ਵੀਰ ਵੀ ਕਿੱਥੇ ਕਿਤੇ ਜਾ ਕੇ ਦਿਖਦੇ ਆ ਕਿਤੇ? ਕੋਈ ਸ਼ੈ ਨਹੀਂ ਯਾਰ ਉਹਨਾਂ ਕੋਲੇ। ਹੁਣ ਇਹ ਗੱਲ ਕੱਲ ਸਾਡੀ ਡਿਬੇਟ ਕਰ ਰਹੀ, ਉਹ ਕਹਿੰਦੇ ਅੱਠ ਲੱਖ ਥੈਲਾ ਦੇਤਾ ਉੱਥੇ ਕਿਤੇ। ਉਹ ਉਹਨਾਂ ਲੋਕਾਂ ਨੂੰ ਅਸੀਂ ਪੁੱਛਿਆ, ਕਹਿੰਦੇ ਨੇ ਇੱਕ ਥੈਲਾ ਨਹੀਂ ਸਾਡੇ ਕੋਲੇ ਆਇਆ, ਨਾ ਕੋਈ ਭਰਨ ਵਾਲਾ ਆਇਆ, ਨਾ ਖਾਲੀ ਆਇਆ, ਨਾ ਕੁਝ ਆਇਆ। ਸਿਰਫ ਸਰਕਾਰ ਕੇਵਲ ਤੇ ਕੇਵਲ ਪ੍ਰੈਸ ਦੇ ਵਿੱਚ ਨਜ਼ਰ ਆਉਂਦੀ ਹੈ, ਹੋਰ ਕਿਤੇ ਨਜ਼ਰ ਨਹੀਂ ਆਉਂਦੀ। ਹੱਦ ਤੋਂ ਵੱਧ ਫੇਲ ਸਰਕਾਰ ਹੋਈ ਹੈ ਜਿਹੜੀ ਇਹ।
ਕੀ ਕੀ ਲੋਕੀ ਇਹਨਾਂ ਨੂੰ ਪਿੰਡਾਂ 'ਚ ਵੜਨ ਦੇਣਗੇ?
ਆਉਣ ਵਾਲੇ ਸਮੇਂ ਤੁਸੀਂ ਆਪ ਵੇਖੋਗੇ, ਤੁਹਾਡੇ ਚੈਨਲ ਵਿਖਾਣਗੇ ਵੀ ਕਿਵੇਂ ਭੱਜਦੇ ਨੇ ਅੱਗੇ ਲਾ ਕੇ ਜੁੱਤੀਆਂ, ਨਾ ਭੱਜੇ ਤਾਂ ਕਿ ਉਹ ਲੋਕਾਂ ਨੇ ਇਹਨਾਂ ਦੇ ਮਗਰ ਚੜ ਜਾਣਾ ਰੋੜੇ ਲੈ ਕੇ ਵੀ ਅਸੀਂ ਉਦੋਂ ਕਿੱਥੇ ਹੱਜੇ ਤੁਸੀਂ ਜਦੋਂ ਅਸੀਂ ਡੁੱਬ ਰਹੇ ਸਾਂ, ਅਸੀਂ ਮਰ ਰਹੇ ਸਾਂ।
ਪਰ ਇੱਕ ਇੱਕ ਜਥੇਦਾਰ ਬੂਟਾ ਸਿੰਘ, ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ। ਹਲਕੇ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨੇ ਇੱਕ ਆਵਾਜ਼ ਬੁਲੰਦ ਕੀਤੀ ਸੀ ਕਿ ਮੈਂ ਇਲਾਕੇ ਦੇ ਲੋਕਾਂ ਲਈ ਆਵਾਜ਼ ਉਠਾਈ ਵੀ ਸਰਕਾਰ ਨੇ ਮੇਰੇ ਤੇ ਕਾਰਵਾਈ ਕੀਤੀ, ਉਹਨੂੰ ਕਿਸ ਨਜ਼ਰ ਨਾਲ ਦੇਖਦੇ ਹੋ ਤੁਸੀਂ?
ਵੇਖੋ, ਉਹਨੇ ਆਵਾਜ਼ ਉਠਾਈ, ਚੰਗਾ ਕੀਤਾ, ਪਰ ਸਾਢੇ ਤਿੰਨ ਸਾਲ ਉਹ ਵੀ ਕਿਤੇ ਨਹੀਂ ਨਜ਼ਰ ਆਇਆ। ਸਾਢੇ ਤਿੰਨ ਸਾਲ ਕਿੱਥੇ ਰਿਹਾ? ਮਾਈਨਿੰਗ ਦੇ ਉੱਤੇ ਉਹਨਾਂ ਨੇ ਆਪਣੇ ਬੰਦੇ ਬੋਲ ਰਹੇ ਨੇ, ਉਹ ਕ੍ਰਿਸ਼ਨ ਕੁਮਾਰ ਦੀਆਂ ਸਿਫਤਾਂ ਕਰ ਰਹੇ ਨੇ ਵੀ ਕ੍ਰਿਸ਼ਨ ਕੁਮਾਰ ਨੇ ਮਾਈਨਿੰਗ ਨਹੀਂ ਕਰਨ ਦਿੱਤੀ ਕਿਸੇ ਨੂੰ। ਜੇ ਕੋਈ ਵਿਰੋਧ ਕਰਦਾ ਤਾਂ ਇਹੋ ਜਿਹੀਆਂ ਗੱਲਾਂ ਉਹਨਾਂ ਦੇ ਆਪਣੇ ਬੰਦੇ ਕਹਿ ਰਹੇ ਆ। ਪਰ ਮੈਂ ਕਹਿੰਦਾ ਸਾਢੇ ਤਿੰਨ ਸਾਲਾਂ ਦੇ ਵਿੱਚ ਕਿਸਾਨ ਯੂਨੀਅਨਾਂ ਨੂੰ ਇਹਨੇ ਬਰਬਾਦ ਕਰਨ ਦਾ ਯਤਨ ਕੀਤਾ, ਗੱਲ ਉਠਾਉਣ ਨਹੀਂ ਦਿੱਤੀ। ਜਿੱਦਣ ਇੱਥੇ ਦੋਵੇਂ ਮੋਰਚੇ ਉਠਾਏ ਨੇ ਇਹਨੇ ਭਗਵੰਤ ਮਾਨ ਨੇ, ਉਸ ਦਿਨ ਇਹਨਾਂ ਨੂੰ ਰਿਜ਼ਾਈਨ ਕਰ ਦੇਣੇ ਚਾਹੀਦੇ ਹਨ। ਮੈਂ ਨਾ ਏਦਾਂ ਸਖਤ ਨਾ ਬੋਲਦੇ ਬੇਸ਼ੱਕ, ਆਂਦੇ ਆ ਭਈ ਤੁਹਾਡੀ ਸਰਕਾਰ ਆ, ਚੁੱਕੋ ਹੀ ਐਮਐਲਏ ਤੋਂ ਅਸਤੀਫਾ ਦਿੰਦੇ ਆ ਸਾਰੇ ਐਮਐਲਏ। ਇੱਕ ਦੀ ਮੈਂ ਗੱਲ ਕਰਦਾ ਟੋਟਲ। ਉਸ ਤੋਂ ਬਾਅਦ ਲੈਂਡ ਪੂਲਿੰਗ ਆ ਗਈ। ਲੈਂਡ ਪੂਲਿੰਗ ਦੇ ਉੱਤੇ ਕਿਸਾਨ ਯੂਨੀਅਨ ਨੇ ਸਾਰੀਆਂ ਜਥੇਬੰਦੀਆਂ ਨੂੰ ਸੱਦਿਆ ਉੱਥੇ ਵੀ ਆਓ, ਉੱਥੇ ਗੱਲ ਕਰੋ। ਕੱਲੀ ਇਹ ਇਹ ਆਪਣਾ ਪਾਰਟੀ ਨਹੀਂ ਪਹੁੰਚੀ, ਸਾਰੇ ਪਹੁੰਚੇ ਔਰ ਡਟ ਕੇ ਇਹਦਾ ਵਿਰੋਧ ਕੀਤਾ ਤੇ ਸਰਕਾਰ ਨੂੰ ਵਾਪਸ ਮੁੜਨਾ ਪਿਆ।
ਇਹ ਲੈਂਡਿੰਗ ਪਾਣੀ ਲੈਂਡਿੰਗ ਪੂਲ ਤੋਂ ਬਾਅਦ ਆਇਆ, ਜਦੋਂ ਇਹਨਾਂ ਨੇ ਵਾਪਸ ਵਾਪਸ ਲਿਆ, ਜਦੋਂ ਇਹਨਾਂ ਨੇ ਆਪਣਾ ਫੈਸਲਾ ਵਾਪਸ ਲਿਆ, ਕਿਤੇ ਇਹ ਜਾਣ ਕੇ ਨਹੀਂ ਇਹਨਾਂ ਨੇ ਡੁਬੋਇਆ ਕਿ ਉਸ ਤਰ੍ਹਾਂ ਦੀ ਜ਼ਮੀਨਾਂ ਦਿੰਦੇ ਤੇ ਇਹਨਾਂ ਨੂੰ ਦੂਜੀ ਤਰ੍ਹਾਂ ਹੀ ਉਜਾੜ ਦੋ।
ਉਦੋਂ ਕਰ ਦਿੰਦੇ। ਇਹ ਇਹ ਇਸੇ ਤਰ੍ਹਾਂ ਗੱਲਾਂ ਚੱਲਦੀਆਂ। ਕੇਂਦਰ ਸਰਕਾਰ ਦਾ ਵੀ ਇਹੀ ਕੰਮ ਹੈ। ਕੇਂਦਰ ਸਰਕਾਰ ਨੇ ਜਦੋਂ ਆਪਾਂ ਕਾਲੇ ਕਾਨੂੰਨ ਵਾਪਸ ਕਰਾਏ ਨੇ, ਉਸ ਤੋਂ ਬਾਅਦ ਇੱਕ ਹੋਰ ਉਹਨਾਂ ਨੇ ਫਰਲਾ ਛੱਡ ਦਿੱਤਾ, ਜਿਹਦੇ ਉੱਤੇ ਫੇਰ ਐਸਕੇਐਮ ਨੇ ਤਗੜਾ ਸਟੈਂਡ ਲਿਆ ਤੇ ਪੰਜਾਬ ਸਰਕਾਰ ਨੂੰ ਵੀ ਘੇਰਿਆ। ਇਹਨਾਂ ਨੇ ਇੱਕ ਵਾਰ ਆਰਜੀ ਦੇ ਤੌਰ ਤੇ ਚਿੱਠੀ ਲਿਖਤੀ। ਅਸੀਂ ਆਖਿਆ ਗਲਤ ਗੱਲ ਹੈ ਬਿਲਕੁਲ, ਚਿੱਠੀ ਨਹੀਂ, ਵਿਧਾਨ ਸਭਾ ਦੇ ਵਿੱਚ ਇਹਨੂੰ ਰੱਦ ਕਰੋ ਵੀ ਅਸੀਂ ਇਹ ਜਿਹੜੇ ਤੁਸੀਂ ਸਾਨੂੰ ਭੇਜਿਆ ਏਜੰਡਾ ਬਣਾ ਕੇ ਬਿਲਕੁਲ ਪੰਜਾਬ 'ਚ ਲਾਗੂ ਨਹੀਂ ਹੋਣ ਦੇਵਾਂਗੇ।
ਉਹਨੇ ਪੰਜਾਬ ਸਰਕਾਰ ਨੇ ਇਹ ਇਹਨੂੰ ਵਿਧਾਨ ਸਭਾ ਦੇ ਵਿੱਚ ਰੱਦ ਕਰ ਦਿੱਤਾ।
ਪੰਜਾਬ ਜਿਹੜੀ ਵਿਧਾਨ ਸਭਾ ਦੇ ਵਿੱਚ ਪੰਜਾਬ ਸਰਕਾਰ ਲੈ ਕੇ ਆਈ, ਚਲੋ ਸਾਰੀਆਂ ਪਾਰਟੀਆਂ ਦੇ ਉੱਤੇ ਸਹਿਮਤ ਨੇ, ਸਾਰੀਆਂ ਪਾਰਟੀਆਂ ਸਹਿਮਤ ਹੋਣ ਤੇ ਸਾਰੇ ਕੰਮ ਹੁੰਦੇ ਆ।
ਅੱਜ ਦੇ ਦਿਨ ਚ ਆਪਾਂ ਜੇ ਪਿਛਲਾ ਸਾਰਾ ਏਰੀਆ ਛੱਡ ਦਈਏ, ਗੱਲ ਛੱਡ ਦਈਏ, ਪਰ ਅੱਜ ਦੇ ਹਾਲਾਤ ਜਿਹੜੇ ਨੇ, ਮੈਂ ਲੈਂਡ ਪੂਲਿੰਗ ਤੋਂ ਗੱਲ ਕਰਦਾ, ਲੈਂਡ ਪੂਲਿੰਗ ਦੇ ਵਿੱਚ ਮੇਰੇ ਖਿਆਲ ਦੇ ਮੁਤਾਬਕ ਸਾਰੇ ਵਿਧਾਇਕ ਜੇਕਰ ਕਿਤੇ ਅਸਤੀਫਾ ਦੇ ਜਾਂਦੇ ਤੇ ਕਿਸਾਨ ਜਥੇਬੰਦੀਆਂ ਨੂੰ ਸ਼ਾਇਦ ਇੰਨਾ ਜ਼ੋਰ ਨਾ ਲਾਉਣਾ ਪੈਂਦਾ ਜਿਹੜਾ ਡਟ ਕੇ ਲਾਉਣਾ ਪਿਆ, ਫਿਰ ਇਹਦੇ ਗਲ 'ਚ ਗੂਠਾ ਦੇ ਕੇ ਇਹ ਤੋਂ ਵਾਪਸ ਕਰਾਇਆ ਜਾਵੇ।
ਪਰ ਬੂਟਾ ਸਿੰਘ ਜੀ, ਮੈਂ ਇੱਕ ਆਖਰੀ ਸਵਾਲ ਤੁਹਾਡੇ ਤੋਂ ਪੁੱਛਣਾ ਚਾਹੁੰਦਾ। ਸਰਕਾਰ ਆਪਣੇ ਵਿਕਾਸ ਦੇ ਦਾਅਵੇ ਬਹੁਤ ਵੱਡੇ ਕਰਦੀ ਆ ਤੇ ਉਹ ਕਹਿੰਦੇ ਅਸੀਂ ਵਿਕਾਸ ਨੂੰ ਲੈ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਫੇਰ ਸਰਕਾਰ ਬਣਾਵਾਂਗੇ। ਕਿਸਾਨ ਜਥੇਬੰਦੀਆਂ ਉਹਨੂੰ ਕਿਸ ਨਜ਼ਰ ਨਾਲ ਦੇਖਦੀਆਂ?
ਵੇਖੋ ਜੀ, ਇਹ ਤਾਂ ਹਰ ਇੱਕ ਦਾ ਦਾਅਵਾ, ਹਰ ਇੱਕ ਬੰਦਾ ਕਹਿ ਦਿੰਦਾ ਮੈਂ ਸਰਕਾਰ ਬਣਾਉਂਗਾ ਜੀ। ਇਹ ਤਾਂ ਪਿੰਡ ਦੀ ਪੰਚਾਇਤ ਤੋਂ ਲੈ ਕੇ ਤੁਸੀਂ ਦੇਖ ਲਓ, ਹਰ ਇੱਕ ਬੰਦਾ ਕਹਿੰਦਾ ਜੀ ਮੈਂ ਜੇਤੂ ਹਾਂ, ਪਰ ਜਦੋਂ ਪਬਲਿਕ 'ਚ ਲੈ ਕੇ ਜਾਈਏ ਫਿਰ ਕੰਮ ਲੈ ਕੇ ਜਾਣੇ ਪੈਂਦੇ ਆ। ਇਹਨਾਂ ਦੇ ਆਪਣੇ ਬੰਦੇ ਕਹਿ ਰਹੇ ਨੇ ਕਿ ਸੜਕਾਂ ਨਹੀਂ ਬਣ ਰਹੀਆਂ, ਕਿ ਇੱਥੋਂ ਭਰੇੜੀ ਨੂੰ ਤੋੜ ਲਿਓ ਤੁਸੀਂ, ਜੇ ਤੁਸੀਂ ਟਾਪ ਗੇਅਰ 'ਚ ਪਾ ਦਿਓ ਮੇਰਾ ਨਾਮ ਬਦਲ ਦਿਆ ਜੀ। ਸਾਰੀਆਂ ਸੜਕਾਂ ਟੁੱਟੀਆਂ ਨੇ। ਇੱਕ ਹੋਰ ਮਿਸਾਲ ਆ ਜਿਹੜੀ ਆਹ ਸਾਹਮਣੇ ਰੌੜ ਵਾਲਾ ਜਿਹੜਾ ਸੜਕ ਟੁੱਟੀ, ਤਿੰਨ ਸਾਲ ਹੋ ਗਏ ਨੇ, ਦੋ ਹਜ਼ਾਰ ਤੇਈ ਚ ਟੁੱਟ ਗਈ ਸੀ ਉਹ ਸੜਕ, ਅਜੇ ਤੱਕ ਉੱਥੇ ਲੁੱਕ ਦਾ ਕਿਤੇ ਵਿਚਾਲੀ ਪਿਆ ਇੱਕ ਪੁਲ, ਐਡਾ ਮੂੰਹ ਅੱਡ ਕੇ ਵੇਖਿਆ ਡਿਆ ਸਰਕਾਰ ਵੱਲ ਨੂੰ, ਐਡਾ ਮੂੰਹ ਅੱਡਿਆ ਉਹਨੇ, ਅਜੇ ਤੱਕ ਉੱਥੇ ਕੁਝ ਨਹੀਂ ਹੋਇਆ। ਯਾਰ ਕੀ ਬਣੇਗਾ, ਸਰਕਾਰ ਹੈ ਕਿੱਥੇ ਆ? ਸਾਡਾ ਤਾਂ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਆਉਂਦੀ, ਸਿਰਫ ਕੇਵਲ ਤੇ ਕੇਵਲ ਅਖਬਾਰਾਂ ਦੇ ਵਿੱਚ।
ਸਰਕਾਰਾਂ ਤਾਂ ਹਮੇਸ਼ਾ ਸੁੱਤੀਆਂ ਹੁੰਦੀਆਂ ਨੇ, ਉਹਨਾਂ ਨੂੰ ਜਗਾਉਣ ਵਾਸਤੇ ਜਥੇਬੰਦੀਆਂ ਦਾ ਹੋਣਾ ਬਹੁਤ ਜ਼ਰੂਰੀ ਆ। ਕਿਸਾਨ ਯੂਨੀਅਨ ਵੱਲੋਂ ਵੀ ਕਦੇ ਕੋਈ ਧਰਨਾ ਉੱਥੇ ਨਹੀਂ ਦਿੱਤਾ ਗਿਆ ਤਾਂ ਜੋ ਸਰਕਾਰ ਦੀਆਂ ਅੱਖਾਂ ਖੁੱਲ ਸਕਣ। ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਤੁਹਾਡੀ ਗੱਲ ਠੀਕ ਹੈ। ਪਤਾ ਗੱਲ ਕੀ ਹੈ ਜੀ, ਅਸਲ ਦੇ ਵਿੱਚ ਇਹ ਮੁੱਖ ਮੰਤਰੀ ਜਿਹੜਾ ਹੈ, ਇਹ ਇੱਕ ਤਾਂ ਡੰਮੀ ਮੁੱਖ ਮੰਤਰੀ ਹੈ, ਚੱਲਦਾ ਹੀ ਦਿੱਲੀ ਦੇ ਆਸਰੇ ਤੇ, ਆਪਣੇ ਹੁਣੇ ਦੇ ਕਹਿਣ ਲੱਗੇ ਹਨਾ। ਦੂਜੀ ਗੱਲ ਇਹ ਕਿ ਇੱਕੋ ਗੱਲ ਕਹਿੰਦਾ, ਜਿਹੜੇ ਯੂਨੀਅਨ ਵਾਲੇ ਨੇ ਇਹ ਤਾਂ ਜਗ੍ਹਾ ਵੇਖਦੇ ਨੇ, ਥੋੜੀ ਵਜ੍ਹਾ ਨਹੀਂ ਦੇਖਦੇ, ਜਗ੍ਹਾ ਵੇਖਦੇ ਆ ਹਨਾ। ਕਈ ਜਗ੍ਹਾ ਤੇ ਸਾਨੂੰ ਰੁਕਣਾ ਪੈ ਜਾਂਦਾ। ਇਹ ਵਾਕਿਆ ਹੀ ਧਰਨੇ ਵਾਲੀ ਗੱਲ ਨਹੀਂ ਸੀ, ਅਸੀਂ ਰੌਲਾ ਜ਼ਰੂਰ ਦਾ ਪਾਉਂਦੇ ਰਹੇ ਵੀ ਇਹਨੂੰ ਬਣਾ ਲਓ, ਉੱਤੋਂ ਬਾਰਿਸ਼ਾਂ ਫੇਰ ਆ ਗਈਆਂ, ਹੋਣਾ ਚਾਹੀਦਾ। ਆ ਜਿਹੜਾ ਅੱਜ ਹੜ੍ਹ ਆਏ ਨੇ, ਹੜ੍ਹਾਂ ਦੇ ਉੱਤੇ ਮੇਰੇ ਖਿਆਲ ਸਾਰੇ ਇਲਾਕੇ ਦੇ ਵਿੱਚ ਅਸੀਂ ਵੀਡੀਓ ਬਣਾ ਬਣਾ ਕੇ ਸਰਕਾਰ ਤੱਕ ਭੇਜਦੇ ਰਹੇ ਹਾਂ, ਭਾਈ ਆ ਤੁਹਾਡੇ ਨਦੀਆਂ ਨਾਲਿਆਂ ਦੇ ਵਿੱਚ ਬੜਾ ਕਬਾੜ ਹੋ ਗਿਆ, ਪਾਰਲੀਮੈਂਟ ਨੇ ਜ਼ੋਰ ਪਾਤਾ, ਹੱਦੋਂ ਵੱਧ ਖੜੀ ਹੈ, ਜਿੱਦਣ ਪਾਣੀ ਦਾ ਮਗਰੋਂ ਜ਼ੋਰ ਪਿਆ ਨੇ ਪੁਲੀਆਂ 'ਚ ਫਸ ਜਾਣਾ ਤੇ ਇਹ ਨੁਕਸਾਨ ਹੋਊਗਾ ਬਹੁਤ ਵੱਡੇ ਪੱਧਰ ਤੇ ਇਲਾਕੇ ਦਾ, ਕਿਸੇ ਇੱਕ ਦੀ ਥੋੜੀ ਇਹੀ ਕੰਮ ਬਣਿਆ। ਉਧਰ ਜਿਹੜਾ ਤੁਸੀਂ ਬੰਨ ਟੁੱਟਿਆ, ਪਤਾ ਨਹੀਂ ਕਿਹੜਾ, ਮੇਰੇ ਖਿਆਲ ਮੇਰੇ ਹੁਣ ਇਸ ਟਾਈਮ ਧਿਆਨ 'ਚ ਨਹੀਂ, ਉਹ ਇਹ ਫਸਣ ਦੇ ਕਾਰਨ ਹੀ ਉਹ ਫਲੱਡ ਗੇਟ ਜਿਹੜਾ ਹੈ ਨਾ ਉਹ ਹੀ ਰੋੜ ਕੇ ਲੈ ਗਿਆ ਸਾਰਾ ਕੁਝ। ਕਿੱਥੇ ਗਈ ਹੈ ਸਰਕਾਰ? ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ, ਸਰਕਾਰ ਜਵਾਬ ਦੇਵੇ ਇਹਦੇ ਉੱਤੇ ਵੀ ਉਹ ਕਿਉਂ ਨਹੀਂ ਸਰਕਾਰ ਨੇ ਪਹਿਲਾਂ ਸਫਾਈ ਕੀਤੀ, ਕਿੱਥੇ ਰਹੀ ਹੈ ਸਰਕਾਰ? ਸੁੱਤੀ ਹੈ, ਬਿਲਕੁਲ ਫੇਲ ਹੈ ਹੰਡਰਡ ਪਰਸੈਂਟ। ਸਤਾਈ ਚ ਲੋਕ ਇਹਨੂੰ ਆੜੇ ਸਮੇਂ ਦੀਆਂ ਗੱਲਾਂ ਸਤਾਈ ਚ ਪੁੱਛਣਗੇ ਵੀ ਕਿੱਥੇ ਰਹੇ ਤੁਸੀਂ ਜਦੋਂ ਅਸੀਂ ਡੁੱਬ ਰਹੇ ਸੀ, ਉਦੋਂ ਪੁੱਛਣਗੇ। ਤਾਂ
ਕਿੰਨਾ ਕੁ ਨੁਕਸਾਨ ਲੱਗਦਾ ਏਰੀਆ ਦਾ ਜਿਹੜਾ ਹੋ ਰਿਹਾ ਤੁਹਾਨੂੰ?
ਇੱਕ ਮੈਂ ਹੋਰ ਤੁਹਾਡੇ ਚੈਨਲ ਜਿਹੜਾ ਜਗੌਲੀ ਸਾਹਿਬ ਨੁਕਸਾਨ ਇਹ ਹੌਲੀ ਹੌਲੀ ਪਤਾ ਲੱਗਣਾ। ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਜੇ ਕਿਤੇ ਕਿਸਾਨ ਯੂਨੀਅਨ ਜਾਂਦੀਆਂ ਨੇ, ਇਹ ਕੱਲ ਦੀ ਵੀਡੀਓ ਇੱਕ ਮੈਡਮ ਦੀ ਐਮਐਲਏ ਜਿਹੜੀ ਹੈ ਥੋੜੀ ਕਿਹੜੀ ਮਾਨ ਅਮਾਨ, ਉਹਦੀ ਵੀਡੀਓ ਵਾਇਰਲ ਹੋਣ ਡਈ ਹੈ। ਕੋਈ ਕਿਸਾਨ ਉਹਨੂੰ ਪੁੱਛ ਰਿਹਾ ਵੀ ਤੁਸੀਂ ਕਿੱਥੇ ਹੋ ਯਾਰ, ਕਰੋ ਮਾੜਾ ਮੋਟਾ ਹੀਲਾ ਕਰਨਾ ਚਾਹੀਦਾ। ਇਹੋ ਜਿਹੀ ਗੱਲ ਤੋਂ ਬਹਿਸ ਬਣਾ ਕੇ ਕਰ ਰਹੀ ਹੈ, ਮਾਰੋ ਧੱਕੇ ਇਹਨਾਂ ਨੂੰ, ਕੱਢੋ ਇੱਥੋਂ ਇਹਨਾਂ ਨੂੰ ਬਾਹਰ। ਦੇਖੋ, ਇਹ ਕੋਈ ਗੱਲਾਂ ਨਹੀਂ ਯਾਰ, ਐਮਐਲਏ ਦੀ ਬੋਲੀ ਹੈ ਕੋਈ? ਗਲਤ ਗੱਲ ਹੈ ਬਿਲਕੁਲ। ਅਸੀਂ ਉਹਦੀ ਵੀ ਘੋਰ ਸ਼ਬਦਾਂ 'ਚ ਨਿੰਦਾ ਕਰਦੇ ਆ। ਉਹਨਾਂ ਦਾ ਪ੍ਰੈਸ ਵਾਲਿਆਂ ਨੂੰ ਵੀ ਉਹੀ ਇਹਨਾਂ ਦਾ ਜਰੀਆ ਗੱਲ ਕਰਨ ਦਾ, ਤੇ ਆਮ ਪਬਲਿਕ ਦੇ ਨਾਲ ਵੀ ਉਹੀ ਜਰੀਆ ਇਹਨਾਂ ਦਾ ਗੱਲ ਕਰਨਾ, ਜਿਹੜਾ ਗਲਤ ਹੈ ਬਿਲਕੁਲ, ਉਹਨੂੰ ਬਦਲਣਾ ਪਏਗਾ। ਇਹ ਰਾਜ ਸਦਾ ਨਹੀਂ ਰਹਿਣਾ, ਇਹ ਰਾਜ ਨਹੀਂ ਸਦਾ ਰਹਿਣਾ। ਪਬਲਿਕ ਪਲਟ ਕੇ ਰੱਖ ਦਿੰਦੀ ਹੁੰਦੀ ਹੈ। ਜਦੋਂ ਵੀ ਤੱਕ ਤੁਸੀਂ ਪਾਵਰ ਚਾਹੁੰਦੇ ਹੋ, ਲੋਕਾਂ ਦੀ ਗੱਲ ਸੁਣੋ, ਲੋਕਾਂ ਦੇ ਨਾਲ ਸਹਿਮਤੀ ਬਣਾਓ, ਅੱਗੇ ਲੱਗ ਕੇ ਚੱਲੋ, ਪਬਲਿਕ 'ਚ ਰਹੋਗੇ ਠੀਕ ਰਹੋਗੇ। ਜੇ ਜਹਾਜ਼ ਤੇ ਚੜ ਗਏ, ਲੋਕ ਲਾਹ ਲੈਂਦੇ ਨੇ ਬੱਚੇ।
ਹੁਣ ਤਾਂ ਵਿਧਾਇਕ ਵੱਲੋਂ ਵੀ ਇਲਜ਼ਾਮ ਲਾ ਦਿੱਤੇ ਗਏ ਕਿ ਸਰਕਾਰ ਚੱਲਦੀ ਹੈ ਦਿੱਲੀ, ਕੋਈ ਐਮਐਲਏ ਦੀ, ਮੰਤਰੀ ਦੀ ਕਿਸੇ ਦੀ ਚੱਲਦੀ ਨਹੀਂ।
ਉਹੀ ਮੈਂ ਗੱਲ ਕਹਿ ਰਿਹਾ ਵੀ ਹੁਣ ਤਾਂ ਉਹਨਾਂ ਦੇ ਆਪਣੇ ਕਹਿਣ ਡਏ ਆ, ਆਪਣੇ ਕਹਿੰਦੇ ਪਏ ਨੇ ਵੀ ਦਿੱਲੀਓਂ ਚੱਲਦੀ ਵੀ, ਜਦੋਂ ਅਸੀਂ ਕਹਿੰਦੇ ਹੋਰ ਤਾਂ ਕਹਿੰਦੇ ਆ ਵੀ ਨਹੀਂ ਐ ਨਹੀਂ ਉਰਿਓਂ ਚੱਲਦੀ ਹੈ। ਹੁਣ ਵਾਕਈ ਦਿੱਲੀਓਂ ਚੱਲਦੀ ਏ, ਉਹਨੂੰ ਤਕਸੀਮ ਕਰਤਾ ਉਹਨਾਂ ਨੇ, ਕਹਿਤਾ ਤਕਸੀਮ ਕਰਕੇ ਭਾਈ ਦਿੱਲੀਓਂ ਚੱਲਦੀ ਸਰਕਾਰ, ਭਗਵੰਤ ਮਾਨ ਬਾਹਰ ਆ ਜਾ ਬੜਾ ਜਾ ਆਪ ਕਿਹਾ ਉਹਨਾਂ ਨੇ। ਤੇ ਇਸੇ ਤਰ੍ਹਾਂ ਜੇ ਸਾਰੇ ਐਮਐਲਏ ਬੋਲ ਜਾਣ ਤੇ ਸ਼ਾਇਦ ਹੋ ਸਕਦਾ ਪੰਜਾਬ ਦਾ ਭਲਾ ਹੋ ਜੇ, ਨਹੀਂ ਤੇ ਵਰਨਾ ਮੈਨੂੰ ਨਹੀਂ ਲੱਗਦਾ। ਸਾਢੇ ਤਿੰਨਾਂ ਸਾਲਾਂ ਦੇ ਵਿੱਚ ਇਹਨਾਂ ਨੇ ਪੰਜਾਬ ਨੂੰ ਰੋਲ ਕੇ ਰੱਖਤਾ। ਕਰਜ਼ਾਈ ਕਿੰਨਾ ਕਰਤਾ ਪੰਜਾਬ ਨੂੰ? ਕਹਿੰਦੇ ਹੈ ਕਰਜ਼ਾ ਲਾਹ ਦਿਆਂਗੇ, ਇਧਰੋਂ ਲਿਆਵਾਂਗੇ, ਉਧਰੋਂ ਲਿਆਵਾਂਗੇ।
ਲੱਗਦਾ ਸਰਕਾਰ ਚੋਂ ਕੋਈ ਹੋਰ ਬੋਲੂਗਾ?
ਹਾਂਜੀ,
ਸਰਕਾਰ ਚੋਂ ਕੋਈ ਲੱਗਦਾ ਬੋਲੂਗਾ?
ਸਾਨੂੰ ਨਹੀਂ ਲੱਗਦਾ ਇਹਨਾਂ ਦੇ ਵਿੱਚ ਕੋਈ ਬੋਲਣ ਵਾਲਾ। ਕੱਲ ਦੇ ਬੋਲ ਜਾਂਦੇ, ਜਿਨ੍ਹਾਂ ਨੇ ਬੋਲਣਾ ਸੀ ਉਹ ਬੋਲ ਗਏ, ਜਿਹੜੇ ਰਹਿ ਗਏ ਉਹ ਰਹਿ ਗਏ। ਕਾਰਨ ਇੱਕੋ ਹੀ ਹੈ ਜਿਹੜੇ ਬੋਲੇ ਨੇ। ਮੈਂ ਇਹ ਵੀ ਗੱਲ ਕਹਿੰਦਾ ਕਿ ਬੋਲੇ ਵੀ ਬੜਾ ਲੇਟ ਨੇ। ਹੁਣ ਲੋਕ ਇਹਨਾਂ ਦੇ ਆਪਣੇ ਇਲਜ਼ਾਮ ਲਾਈ ਜਾਂਦੇ ਵੀ ਮਾਈਨਿੰਗ ਦਾ ਰੌਲਾ ਸੀਗਾ, ਰੇਤਾ ਨਹੀਂ ਚੁੱਕਣ ਦਿੰਦੇ। ਕਿਉਂ ਰੇਤੇ ਦੀਆਂ ਗੱਲਾਂ ਕਰਦੇ ਨੇ? ਸਫਾਈ ਦੀਆਂ ਗੱਲਾਂ ਕਰਦੇ ਵੀ ਨਦੀਆਂ ਸਾਫ਼ ਕਰੋ, ਬੰਨ ਮਜ਼ਬੂਤ ਕਰੋ, ਲੋਕ ਬਚਣ। ਲੋਕ ਬਚਣਗੇ ਤਾਂ ਗੱਲ ਬਣੂਗੀ। ਜੇ ਪਬਲਿਕ ਹੀ ਮਰ ਗਈ ਤਾਂ ਫਿਰ ਕੀ ਕਰਨਗੇ? ਰਾਜ ਕਿਹਦੇ ਉੱਤੇ ਕਰਨਗੇ? ਰਾਜ ਕਿਹਦੇ ਤੇ ਕਰਨਗੇ? ਪਰ ਰਾਜ ਤਾਂ ਹੀ ਕਰਨਗੇ ਜੇ ਆ ਪਬਲਿਕ ਜਿਉਂਦੀ ਰਹੂਗੀ, ਠੀਕ ਹੈ। ਇਸ ਕਰਕੇ ਇਹ ਬੜਾ ਜ਼ਰੂਰੀ ਹੈ, ਪਬਲਿਕ ਨੂੰ ਲੋਕਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਇਹ ਇਸ ਕੰਮ ਦੇ ਵਿੱਚ ਫੇਲ ਹੋ ਗਏ ਨੇ, ਬਿਲਕੁਲ ਜਮਾ ਫੇਲ ਹੋਏ ਨੇ। ਕਿਤੇ ਅਜੇ ਤੱਕ ਮੈਨੂੰ ਚਿਮਚਾ ਵਿਖਾ ਦਿਓ ਕਿਤੇ ਇਹਨਾਂ ਤੋਂ ਪਾਇਆ ਗਿਆ, ਲੁੱਕ ਦਾ ਪਾਇਆ ਕਿਤੇ? ਸਾਰੀਆਂ ਸੜਕਾਂ ਉਸੇ ਤਰ੍ਹਾਂ ਪਈਆਂ ਨੇ ਯਾਰ, ਕੋਈ ਹਾਲ ਹੁੰਦਾ, ਬੁਰਾ ਹਾਲ ਹੈ।
ਉਹ ਉੱਥੇ ਦੇ।